ਕੀ ਮਾਮਲਾ ਕੀ ਹੈ?
ਇਹ ਮੈਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਜੀ ਵੀ ਘਰੋਂ ਕੱਢੋ ਇਹਨੂੰ।
ਅੱਛਾ।
ਹਾਂਜੀ, ਮੈਂ 12 ਸਾਲਾਂ ਤੋਂ ਇੱਥੇ ਆਪਦੇ ਘਰ ਵਾਲੇ ਦੇ ਨਾਲ ਇੱਧਰਲੇ ਘਰ ਦੇ ਵਿੱਚ ਰਹਿ ਰਹੀ ਸੀਗੀ। ਇਹ ਮੈਂ ਸਮਝ ਤੋਂ ਬਾਹਰ ਆ ਜੀ ਮੇਰੀ ਤੋਂ ਵੀ ਇਹ ਪੈਸੇ ਦੇ ਰਹੇ ਆ ਕਿ ਕੀ ਕਰ ਰਿਹਾ। ਬਾਪੂ ਕਦੇ ਰੋਜ਼ ਆ ਕੇ ਗੇਟ ਵੀ ਦੀ ਝਾਤੀਆਂ ਮਾਰਦਾ ਜੀ, ਕਦੇ ਕਦੇ ਡਲੇ ਮਾਰਦਾ ਜੀ, ਕਦੇ ਕੁਛ ਕਰਦਾ ਜੀ।
ਤਾਂ ਔਰਤਾਂ ਦੇ ਉੱਪਰ ਸ਼ੁਰੂ ਤੋਂ ਹੀ ਅਤਿਆਚਾਰ ਹੁੰਦਾ ਆ ਰਿਹਾ। ਦੱਸਦੀ ਹੈ ਕਿ ਦਹੇਜ ਨੂੰ ਲੈ ਕੇ ਸਹੁਰਾ ਪਰਿਵਾਰ ਦੇ ਵੱਲੋਂ ਜਿਹੜਾ ਕਿ ਤਸ਼ੱਦਦ ਕੀਤਾ ਜਾਂਦਾ ਹੈ ਔਰਤ ਦੇ ਉੱਪਰ, ਆਪਣੀ ਨੂੰਹ ਦੇ ਉੱਪਰ, ਔਰ ਦਹੇਜ ਦੀ ਮੰਗਾਂ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਦਹੇਜ ਦੇਣਾ ਤੇ ਦਹੇਜ ਲੈਣਾ ਦੋਨੋਂ ਹੀ ਪਾਪ ਨੇ, ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਕਿ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਔਰ ਉੱਥੇ ਹੀ ਇੱਕ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਕਿ ਆਪਣੇ ਸਹੁਰੇ ਪਰਿਵਾਰ ਦੇ ਵੱਲੋਂ ਇੱਕ ਔਰਤ ਤਸ਼ੱਦਦ ਦਾ ਸ਼ਿਕਾਰ ਹੋਈ ਹੈ। ਦੱਸਦੀ ਹੈ ਕਿ ਸੀਸੀਟੀਵੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸਹੁਰਾ ਆਪਣੀ ਨੂੰਹ ਨੂੰ ਜਿਹੜਾ ਵਾਲਾਂ ਤੋਂ ਫੜ ਕੇ ਉਸ ਨੂੰ ਥੱਲੇ ਸੁੱਟਦਾ ਹੈ, ਕੁੱਟਮਾਰ ਕਰਦਾ ਹੈ, ਲੱਤਾਂ ਨਾਲ ਜਿਹੜਾ ਕਿ ਉਸ ਨੂੰ ਕੁੱਟਦਾ ਹੈ। ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜਾ ਕਿ ਔਰਤ ਪੀੜਤਾ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਦੱਸਿਆ ਕਿ ਉਸਦੇ ਪਤੀ ਦੀ ਮੌਤ ਹੋ ਗਈ ਹੈ, 11-12 ਸਾਲ ਉਸਦੇ ਵਿਆਹ ਨੂੰ ਹੋ ਗਏ ਨੇ ਔਰ ਉਸਦੇ ਸਹੁਰਾ ਪਰਿਵਾਰ ਉਸ ਨੂੰ ਘਰੋਂ ਕੱਢਣ ਦੀ ਕੋਸ਼ਿਸ਼ਾਂ ਕਰਦਾ ਹੈ। ਉਸ ਦੇ ਨਾਲ ਹਰ ਰੋਜ਼ ਜਿਹੜਾ ਕਿ ਮਾਰਕੁੱਟ ਵੀ ਕੀਤੀ ਜਾਂਦੀ ਹੈ। ਤੇ ਸਾਹਮਣੇ ਆ ਕੇ, ਕੈਮਰੇ ਸਾਹਮਣੇ ਆ ਕੇ ਮਹਿਲਾ ਨੇ, ਪੀੜਤ ਮਹਿਲਾ ਨੇ ਆਪਣੀ ਜਿਹੜੀ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਉਸ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਜਾਇਦਾਦ ਦੇ ਲਈ ਸਹੁਰੇ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਕੁੱਟਿਆ ਜਾਂਦਾ ਸੀ। ਤਾਂ ਵੀਡੀਓ ਜਿਹੜੀ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਮਾਨਸਾ ਦੇ ਗਲੀ ਨੰਬਰ 2 ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਸਹੁਰਾ ਪਰਿਵਾਰ ਦੇ ਵੱਲੋਂ ਨੂੰਹ ਨਵਦੀਪ ਕੌਰ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਮੌਕੇ ਦੀ ਸੀਸੀਟੀਵੀ ਵੀਡੀਓ ਵਾਇਰਲ ਹੋ ਗਈ ਹੈ। ਗੱਲਬਾਤ ਕਰਦਿਆਂ ਨਵਦੀਪ ਕੌਰ ਨੇ ਦੱਸਿਆ ਕਿ ਉਸ ਦੇ ਸਹੁਰਾ ਪਰਿਵਾਰ ਦੇ ਵੱਲੋਂ ਪਤੀ ਦੀ ਮੌਤ ਤੋਂ ਬਾਅਦ ਜ਼ਮੀਨ ਜਾਇਦਾਦ ਨੂੰ ਲੈ ਕੇ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਤੇ ਕੁੱਟਮਾਰ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਨਵਦੀਪ ਕੌਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਜੇਕਰ ਔਰਤਾਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਂਦਾ ਹੈ ਤਾਂ ਪਰ ਦੂਜੇ ਪਾਸੇ ਔਰਤ ਨੂੰ ਜੁੱਤੀ ਵਾਂਗ ਮਸਲ ਵੀ ਦਿੰਦੇ ਨੇ। ਜਾਣਕਾਰੀ ਦਿੰਦਿਆਂ ਨਜ਼ਦੀਕੀਆਂ ਨੇ ਦੱਸਿਆ ਕਿ ਕਈ ਸਾਲਾਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ, ਜੋ ਸਾਫ਼ ਇਸ ਸੀਸੀਟੀਵੀ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ। ਅਸੀਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਉੱਥੇ ਹੀ ਉਹਨਾਂ ਨੇ ਕਿਹਾ ਕਿ ਨਵਦੀਪ ਕੌਰ ਨੂੰ ਅਸੀਂ ਜਿਉਂਦੀ ਨੂੰ ਹੀ ਇਨਸਾਫ ਦਿਵਾਉਣਾ ਹੈ, ਨਾ ਕਿ ਉਸਦੇ ਮਰਨ ਪਿੱਛੋਂ ਕੈਂਡਲ ਮਾਰਚ ਕਰਨੇ ਨੇ। ਦੂਸਰੇ ਪਾਸੇ police ਅਧਿਕਾਰੀਆਂ ਦੇ ਨਾਲ ਗੱਲ ਕਰਨ ਤੇ ਉਹਨਾਂ ਨੇ ਇਸ ਮਾਮਲੇ ਬਾਰੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਐਫਆਈਆਰ ਦਰਜ ਕੀਤੀ ਜਾਵੇਗੀ, ਉਸ ਤੋਂ ਬਾਅਦ ਹੀ ਮੀਡੀਆ ਨੂੰ ਜਵਾਬ ਦਿੱਤਾ ਜਾਵੇਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਨਵਦੀਪ ਕੌਰ ਆ ਵੀਰੇ।
ਨਵਦੀਪ ਜੀ, ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਮੇਰੇ ਸਹੁਰਿਆਂ 'ਤੇ ਅਟੈਕ ਕੀਤਾ ਜੀ ਮੇਰੇ 'ਤੇ। ਮੇਰੇ ਹਸਬੈਂਡ ਐਕਸਪਾਇਰ ਹੋ ਗਏ ਸੀ, 9 ਮਹੀਨੇ ਹੋ ਗਏ। ਮੈਂ 11 ਸਾਲਾਂ ਦੀ ਇੱਥੇ ਵਿਆਹੀ ਆ ਜੀ।
ਅੱਛਾ।
ਅੱਜ ਮੇਰਾ ਨੰਦੋਈ ਆ, ਮੇਰਾ ਸਹੁਰਾ ਸਾਹਿਬ, ਮੇਰੀ ਸੱਸ, ਮੇਰੇ ਨਨਾਨਾ, ਇਹਨਾਂ ਦਾ ਬੇਟਾ, ਮੇਰੇ ਨੰਦੋਈਏ ਦਾ ਬੇਟਾ ਤੇ ਚਾਰ ਪੰਜ ਅਣਪਛਾਤੇ ਬੰਦਿਆਂ ਨੇ ਆ ਕੇ ਮੇਰੇ 'ਤੇ ਅਟੈਕ ਕੀਤਾ ਜੀ। ਕੰਧਾਂ ਪਾਰ ਕਰਕੇ ਉਹਨਾਂ ਨੇ ਮੇਰੇ ਘਰ ਦੇ ਜਿੰਦੇ ਤੋੜੇ ਆ। ਉਦੋਂ ਬਾਅਦ 'ਚ ਮੈਂ ਲੌਬੀ 'ਚ ਸੀ, ਲੌਬੀ ਵਾਲਾ ਜਿੰਦਾ ਭੰਨਿਆ ਉਹਨਾਂ ਨੇ ਜੀ।
ਹੂੰ।
ਉਦੋਂ ਬਾਅਦ ਦੇ ਵਿੱਚ ਮੈਂ ਅੰਦਰ ਆ ਕੇ ਤੇ ਮੇਰੇ 'ਤੇ ਬਹੁਤ ਯਾਨੀ ਕਿ ਤਸ਼ੱਦਦ ਕੀਤੀ ਹੈ ਜੀ। ਮੇਰੇ ਬੁਰਾ ਹਾਲ ਕੀਤਾ ਪਿਆ ਸਾਰੇ ਪਾਸਿਓ ਜੀ।
ਅੱਛਾ, ਕਿੰਨੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ ਜਾਂ ਕੋਈ ਪਹਿਲਾਂ ਵੀ ਹੋਇਆ ਕੋਰਟ?
ਇਹ ਚੱਲ ਰਿਹਾ ਜੀ ਬਸ ਜਦੋਂ ਹਸਬੈਂਡ ਐਕਸਪਾਇਰ ਹੋਏ ਉਦੋਂ ਦੇ ਚੱਲ ਰਹੇ ਆ ਜੀ ਬਸ।
ਕੀ ਮਾਮਲਾ ਕੀ ਹੈ?
ਇਹ ਮੈਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਜੀ ਵੀ ਘਰੋਂ ਕੱਢੋ ਇਹਨੂੰ।
ਅੱਛਾ।
ਹਾਂਜੀ, ਮੈਂ 12 ਸਾਲਾਂ ਤੋਂ ਇੱਥੇ ਆਪਦੇ ਘਰ ਵਾਲੇ ਦੇ ਨਾਲ ਇੱਧਰਲੇ ਘਰ ਦੇ ਵਿੱਚ ਰਹਿ ਰਹੀ ਸੀਗੀ।
ਹੂੰ ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਵੀ ਮੇਰਾ ਪੂਰਾ ਸਾਥ ਦਿੱਤਾ ਜਾਵੇ। ਕਹਿੰਦੇ ਆ ਵੀ ਲੇਡੀਜ਼ ਦੀ ਸੁਣੀ ਜਾਂਦੀ ਹੈ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ, ਕਿਤੇ ਵੀ ਨਹੀਂ ਹੋਈ ਜੀ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਫਿਰ ਕੌਣ ਉਹਨਾਂ ਲੋਕਾਂ ਦੀ ਮਦਦ ਕਰ ਰਿਹਾ, ਜਿਹੜਾ ਵੀ ਮਤਲਬ ਕਿ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਇਹ ਮੈਂ ਸਮਝ ਤੋਂ ਬਾਹਰ ਆ ਜੀ ਮੇਰੀ ਤੋਂ ਵੀ ਇਹ ਪੈਸੇ ਦੇ ਰਹੇ ਆ ਕਿ ਕੀ ਕਰ ਰਿਹਾ। ਬਾਪੂ ਕਦੇ ਰੋਜ਼ ਆ ਕੇ ਗੇਟ ਵੀ ਦੀ ਝਾਤੀਆਂ ਮਾਰਦਾ ਜੀ, ਕਦੇ ਕਦੇ ਡਲੇ ਮਾਰਦਾ ਜੀ, ਕਦੇ ਕੁਛ ਕਰਦਾ ਜੀ। ਯਾਨੀ ਕਿ ਹਰ ਕੋਈ ਮੇਰੇ ਨਾਲ ਯਾਨੀ ਕਿ ਗਲਤ ਰਿਲੇਸ਼ਨ 'ਚ ਕਰਨ ਨੂੰ ਫਿਰਦਾ ਜੀ। ਮੈਨੂੰ ਬਦਨਾਮ ਬਹੁਤ ਕੀਤਾ ਹੋਇਆ ਜੀ ਇਹਨਾਂ ਨੇ ਇਸ ਟਾਈਮ ਦੇ ਵਿੱਚ। ਤਾਂ ਕਰਕੇ ਅੱਜ ਤਾਂ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਮੇਰੇ ਵਾਲ ਵੀ ਬਹੁਤ ਜ਼ਿਆਦਾ ਪੱਟੇ ਆ, ਮੇਰੇ ਘਰੂੰਡ ਵੀ ਮੇਰੇ ਮਾਰੇ ਵੇ ਆ ਅਤੇ ਜੀ ਪੇਟ 'ਤੇ ਅਤੇ ਸਾਰੇ ਕਿਤੇ ਮੇਰੇ ਬਹੁਤ ਜ਼ਿਆਦਾ ਡੂੰਘੀਆਂ ਸੱਟਾਂ ਵੱਜੀਆਂ ਇੱਥੇ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ ਮੇਰਾ।
ਠੀਕ, ਓਕੇ। ਮੈਡਮ, ਕੀ ਕੇਸ ਆਇਆ ਤੁਹਾਡੇ ਕੋਲ ਤੇ ਕੀ ਹੈਗਾ ਸਾਰਾ ਮਾਮਲਾ, ਦੱਸੋ।
ਕੇਸ ਵੀਰ ਜੀ ਇਹ ਹੈ ਕਿ ਇਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਨੇ ਤਾਂ ਅੱਜ ਇਸ ਲੇਡੀ ਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ। ਜਦੋਂ ਸਾਡੇ ਕੋਲ ਇਹ ਮੈਸੇਜ ਆਇਆ ਕਿ ਇਸ ਤਰ੍ਹਾਂ ਹੋਇਆ ਤਾਂ ਅਸੀਂ ਗਏ, ਜਾ ਕੇ ਦੇਖਿਆ ਪੋਜੀਸ਼ਨ ਬਹੁਤ ਹੀ ਖਰਾਬ ਸੀ ਇਹਨਾਂ ਦੀ। ਮਤਲਬ ਕਿ ਆਪਾਂ ਇਹਨਾਂ ਦੀ ਕੋਈ ਪਿੱਕ ਵਗੈਰਾ ਵੀ ਨਹੀਂ ਲੈ ਸਕਦੇ, ਇਸ ਹਿਸਾਬ ਨਾਲ ਇਹਨਾਂ ਨੂੰ ਕੁੱਟਿਆ, ਕੁੱਟਮਾਰ ਕੀਤੀ ਗਈ ਹੈ। ਵੀਡੀਓ ਵੀ ਇਹਨਾਂ ਦੀ ਹੈਗੀ ਹੈ, ਰਿਕਾਰਡਿੰਗ ਵਗੈਰਾ ਵੀਡੀਓ ਸਾਰੀ ਇਹਨਾਂ ਦੇ ਸੀਸੀ ਕੈਮਰੇਜ਼ ਵਗੈਰਾ ਦੇ ਵਿੱਚ ਸਾਰਾ ਕੁਛ ਹੈਗਾ। ਦੇਖੋ ਵੀਰ ਜੀ, ਗੱਲ ਇਹ ਹੈ, ਮਸਲਾ ਕੋਈ ਵੀ ਹੈ, ਉਹਨੂੰ ਆਪਾਂ ਹੋਰ ਵੇ ਵੀ ਨੇ, ਹੋਰ ਤਰੀਕੇ ਵੀ ਹੈ ਹੱਲ ਕਰਨ ਦੇ। ਇਸ ਤਰ੍ਹਾਂ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕਰਨਾ, ਇਕੱਲੀ ਲੇਡੀ 'ਤੇ 10-12 ਜਾਣਿਆਂ ਨੇ ਅਟੈਕ ਕਰਨਾ, ਇਹ ਕਿੱਥੋਂ ਦਾ ਇਨਸਾਫ ਹੈ? ਤਾਂ ਇਹਦੇ ਨਾਲ ਬੜਾ ਹੀ ਮਤਲਬ ਜ਼ੁਲਮ ਹੋਇਆ ਲੇਡੀ ਨਾਲ। ਅਸੀਂ ਖੁਦ ਦੇਖਿਆ, ਵੀਡੀਓ 'ਚ ਤੁਸੀਂ ਵੀ ਦੇਖੋਗੇ ਕਿ ਇਹਦੇ ਨਾਲ ਧੱਕਾ ਬਹੁਤ ਜ਼ਿਆਦਾ ਕੀਤਾ ਗਿਆ। ਅਤੇ ਔਰਤਾਂ ਕਿੱਥੇ ਸੇਫ ਨੇ, ਮੈਨੂੰ ਇਹ ਦੱਸੋ ਵੀ ਆਪਾਂ ਕਹਿੰਦੇ ਹਾਂ ਕਿ ਔਰਤਾਂ ਦੀ ਆਪਾਂ ਹੈਲਪ ਕਰਦੇ ਹਾਂ, ਸਹਾਇਤਾ ਕਰਦੇ ਹਾਂ, ਕਿਤੇ ਵੀ ਸੇਫ ਨਹੀਂ ਹੈਗੀਆਂ। ਅਸੀਂ ਤਾਂ ਵੀਰ ਜੀ, ਸਾਡਾ ਤਾਂ ਇੱਕੋ ਹੀ ਮਕਸਦ ਹੈ ਵੀ ਅਸੀਂ ਤਾਂ ਜਿਉਂਦੀ ਨੂੰ ਜਸਟਿਸ ਦਿਵਾਉਣਾ ਹੈ। ਮਰਨ ਤੋਂ ਬਾਅਦ ਅਸੀਂ ਕੋਈ ਕੈਂਡਲ ਮਾਰਚ ਨਹੀਂ ਕੱਢਣੀ, ਅਸੀਂ ਕੁਛ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਕਹਿੰਦੇ ਹਾਂ ਜਿਹੜੀ ਜਿਉਂਦੀਆਂ ਔਰਤਾਂ ਨਾਲ ਧੱਕਾ ਹੁੰਦਾ, ਜ਼ੁਲਮ ਹੁੰਦਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਜਦੋਂ ਤੱਕ ਇਸ ਲੇਡੀ ਨੂੰ ਇਨਸਾਫ ਨਹੀਂ ਮਿਲਦਾ, ਅਤੇ ਸਾਡੀ ਸਾਰੀ ਟੀਮ ਇਸ ਦੇ ਨਾਲ ਖੜ੍ਹੀ ਰਹੇਗੀ। ਧੰਨਵਾਦ।
ਸਰ, ਕੀ ਨਾਮ ਹੈ ਜੀ?
ਡਾਕਟਰ ਸ਼ਿਵਮ ਨਾਮ ਹੈ ਮੇਰਾ। ਇੱਕ ਮਾਰਕੁੱਟ ਦਾ ਕੇਸ ਆਇਆ ਸਾਡੇ ਕੋਲ, police ਨੂੰ ਅਸੀਂ ਰੁਕਾ ਕੱਟਤਾ ਅਤੇ ਉਹਦੀ ਅੰਡਰ ਇਨਵੈਸਟੀਗੇਸ਼ਨ ਹੈ ਉਹ।